ਸ਼ਰਧਾ ਇਉਂ ਉੱਠੀ ਵੀ ਪਹਿਲਾਂ ਕਿਤੇ ਸ਼ਰਾਬ ਸ਼ਰੂਬ ਪੀ ਲੈਂਦੇ ਸੀਗੇ, ਉਹ ਘਰ ਦੇ ਇਸ ਤੋਂ ਨਫ਼ਰਤ ਮੰਨਦੇ ਸੀ।
ਅੱਛਾ ਜੀ। ਅੱਛਾ ਜੀ।
ਇੱਕ ਵਾਰੀ ਉਹਨਾਂ ਨੇ ਐਂ ਕਰਕੇ ਪਾ ਕੇ ਫੜਾਤੀ,
ਅੱਛਾ ਜੀ।
ਦੇਸੀ ਸ਼ਰਾਬ ਬਣਾਈ ਸੀ, ਉਹ ਅਸੀਂ ਕੱਢ ਐਂ ਚਲਾ ਕੇ ਮਾਰੀ।
ਹੂੰ। ਅੱਛਾ ਜੀ।
ਉੱਥੋਂ ਬਸ ਮਨ ਬਣ ਗਿਆ ਵੀ ਗੁਰੂ ਘਰ ਦੇ ਨਾਲ ਜੁੜ ਪਏ, ਇਹਨੂੰ ਤਿਆਗਤਾ ਮਨੋਂ।
ਤੇ ਸਾਰੇ ਤਖਤਾਂ ਦੀ ਯਾਤਰਾ ਕਰਨ ਤੇ ਆਪਾਂ ਨੂੰ ਹਨਾ।
ਹਾਂ, ਆਉਂਦਿਆਂ ਜਾਂਦਿਆਂ ਨੂੰ ਸਾਢੇ ਚਾਰ ਮਹੀਨੇ।
ਅੱਛਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਨਾਲ ਜੋ ਬਜ਼ੁਰਗ ਬੈਠੇ ਹੋਏ ਆ ਬਾਬਾ ਜੀ, ਇਹ ਕਮ ਸੇ ਕਮ ਤਿੰਨ ਵਾਰੀ ਜਿਹੜੀ ਇਹ ਪੰਜ ਤਖਤਾਂ ਦੀ ਯਾਤਰਾ ਕਰਕੇ ਆਏ ਆ। ਇਹਨਾਂ ਨੇ ਮੰਨ ਲਾ ਕਦੋਂ ਸ਼ੁਰੂ ਕੀਤੀ ਸੀ ਇਹ ਯਾਤਰਾ ਤੇ ਕੀ ਕੀ ਇਹਨਾਂ ਨੂੰ ਔਕੜਾਂ ਆਈਆਂ, ਸਾਈਕਲ ਤੇ ਗਏ। ਸਭ ਤੋਂ ਵੱਡੀ ਗੱਲ ਇਹ ਸਾਈਕਲ ਤੇ ਗਏ ਸੀਗੇ ਤੇ ਇਹਨਾਂ ਤੋਂ ਜਾਣਕਾਰੀ ਲੈਣੇ ਆ ਵੀ ਕਦੋਂ ਤੋਂ ਸ਼ੁਰੂਆਤ ਕੀਤੀ ਸੀ ਇਹਨਾਂ ਨੇ ਇਸ ਯਾਤਰਾ ਦੀ, ਕੀ ਇਹਨਾਂ ਦੇ ਮਨ ਦੇ ਵਿੱਚ ਆਇਆ ਵੀ ਆਪਾਂ ਉੱਥੇ ਜਾਈਏ ਹਨਾ, ਤੇ ਕੀ ਕੀ ਔਕੜਾਂ ਪਰੇਸ਼ਾਨੀਆਂ ਆਈਆਂ। ਸਭ ਤੋਂ ਪਹਿਲਾਂ ਬਾਬਾ ਜੀ ਆਪਣਾ ਨਾਮ ਦੱਸੋ।
ਮੇਰਾ ਨਾਮ ਤੇਜਾ ਸਿੰਘ ਹੈ ਜੀ।
ਇਹ ਪਿੰਡ ਛੱਤੇਆਣਾ ਬਾਬਾ ਜੀ ਦਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਕਿਵੇਂ ਲੱਗਿਆ ਵੀ ਆਪਾਂ ਉੱਥੇ ਜਾਈਏ ਹਨਾ, ਮਨ ਦੇ ਵਿੱਚ ਆਈ ਗੱਲ ਇਹ?
ਹਾਂਜੀ। ਇਹ ਜਦੋਂ ਅਸੀਂ ਪਹਿਲੀ ਵਾਰ ਗਏ ਦੋ ਹਜ਼ਾਰ ਤਿੰਨ ਦੇ ਵਿੱਚ, ਉੱਥੋਂ ਚੱਲਦੇ ਚੱਲਦੇ ਫਿਰ ਕੁਛ ਅਸੀਂ ਦੋ ਹਜ਼ਾਰ ਅੱਠ ਦੇ ਵਿੱਚ ਮੈਂ ਇਕੱਲਾ ਰਹਿ ਗਿਆ।
ਅੱਛਾ ਜੀ। ਠੀਕ ਹੈ ਜੀ।
ਮੇਰੇ ਮਨ 'ਚ ਹੋਈ ਵੀ ਦੋ ਤਖਤ ਕੱਢੀਏ ਜੀ।
ਠੀਕ ਹੈ ਜੀ।
ਦੋ ਤਖਤ ਕੱਢ ਕੇ ਉਦੋਂ ਬਾਅਦ ਜੀ ਅਸੀਂ ਯੂਪੀ ਵਾਇਆ ਹੋ ਕੇ ਤੇ ਪਟਨਾ ਸਾਹਿਬ ਪਹੁੰਚ ਗਏ।
ਹੂੰ। ਹੂੰ। ਠੀਕ ਹੈ ਜੀ।
ਪਟਨਾ ਸਾਹਿਬ ਤੋਂ ਜੀ ਅਸੀਂ ਚੱਲਦੇ ਹੋਏ ਗਵਾਲੀਅਰ, ਅੱਗੇ ਛੇਪਰੀ, ਬਿਆਵਰਾ, ਇੰਦੌਰ ਤੋਂ ਬੜਵਾਹਾ ਤੇ ਬੁਰਹਾਨਪੁਰ, ਬੁਰਹਾਨਪੁਰ ਤੋਂ ਮਲਕਾਪੁਰ, ਬਾਲਾਪੁਰ, ਹੰਗੋਲੀ ਤੇ ਹਜੂਰ ਸਾਹਿਬ, ਅੱਗੇ ਬਿਦਰ ਕਰਨਾਟਕਾ ਦੇ ਵਿੱਚ ਨਾਨਕ ਝੀਰਾ ਜੀ।
ਜੀ। ਠੀਕ ਹੈ ਜੀ। ਅੱਛਾ ਜੀ। ਹਜ਼ੂਰ ਸਾਹਿਬ। ਠੀਕ ਹੈ ਜੀ। ਤੇ ਸਾਈਕਲ ਤੇ ਉੱਪਰ ਜਦੋਂ ਜਾਂਦੇ ਸੀ ਤੁਸੀਂ ਰਾਹ ਦੇ ਵਿੱਚ ਦਿੱਕਤਾਂ ਪਰੇਸ਼ਾਨੀਆਂ ਤਾਂ ਆਉਂਦੀਆਂ ਨਹੀਂ, ਜਿਵੇਂ ਕਈ ਵਾਰੀ ਪੈਂਚਰ ਹੋ ਜਾਂਦਾ ਸਾਈਕਲ ਜਾਂ ਹੋਰ ਹਵਾ ਘਟ ਜਾਂਦੀ ਹੈ?
ਇਹ ਜੀ ਜਦੋਂ ਮੈਂ ਤੇਈ 'ਚ ਗਿਆ, ਉਦੋਂ ਮੇਰਾ ਬੁਰਹਾਨਪੁਰ ਦੇ ਕੋਲ ਇੱਕ ਟਾਇਰ ਪਾਟ ਗਿਆ।
ਅੱਛਾ ਜੀ। ਠੀਕ ਹੈ ਜੀ।
ਰੋਡ ਬਣਦਾ ਸੀ ਨਵਾਂ, ਦਿਨ ਦਾ ਛਪਾ ਸੀ, ਮੈਂ ਹੌਲੀ ਹੌਲੀ ਤੁਰਿਆ ਜਾਂਦਾ ਸੀ।
ਠੀਕ ਹੈ ਜੀ।
ਉੱਥੇ ਇੱਕ ਗੱਡੀ ਵਾਲੇ ਨੇ ਮੈਨੂੰ ਜ਼ਰੂਰ ਵੀਹ ਕੁ ਕਿਲੋਮੀਟਰ ਗੱਡੀ 'ਤੇ ਸਫ਼ਰ ਕਰਾਇਆ ਵੀ ਰਾਤ ਦਾ ਸਮਾਂ ਤੇ ਇੱਥੇ ਜਾਨਵਰ ਵੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉੱਥੋਂ ਜਾ ਕੇ ਮੈਂ ਟਾਇਰ ਪਵਾ ਲਿਆ। ਉਹਦਾ ਵੀ ਹਜ਼ੂਰ ਸਾਹਿਬ ਤੈਨੂੰ ਪਹੁੰਚਾਊਂ।
ਠੀਕ ਹੈ।
ਮੈਂ ਕਿਹਾ ਨਹੀਂ ਜੀ, ਮੈਂ ਕਿਹਾ ਮੈਂ ਸਾਈਕਲ 'ਤੇ ਜਾਣਾ।
ਅੱਛਾ ਜੀ। ਠੀਕ ਹੈ।
ਉੱਥੋਂ ਹੁੰਦਾ ਹੋਇਆ ਹਜ਼ੂਰ ਸਾਹਿਬ ਮੈਂ ਪਹੁੰਚ ਗਿਆ।
ਠੀਕ ਹੈ। ਤੇ ਬਾਕੀ ਗੱਲ ਕਰੀਏ ਰਹਿਣ ਦਾ ਕਿਵੇਂ ਕਰਦੇ ਸੀ ਫਿਰ ਰਾਹ ਦੇ ਵਿੱਚ?
ਰਹਿਣ ਦਾ ਜੀ ਜਿਹੜੇ ਢਾਬੇ ਆ, ਮੈਨੂੰ ਬਹੁਤ ਵਧੀਆ ਪਿਆਰ ਨਾਲ ਰੱਖਦੇ ਸੀ, ਲੰਗਰ ਪਾਣੀ ਛਕਾਉਂਦੇ ਸੀ, ਕੋਈ ਮੈਥੋਂ ਪੈਸਾ ਨਹੀਂ ਲੈਂਦੇ ਸੀ, ਸਗੋਂ ਮੈਨੂੰ ਸੇਵਾ ਹੋਰ ਕਰ ਜਾਂਦੇ ਸੀ ਉਹ ਮੱਲੋ ਮੱਲੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਮੈਂ ਆਂਦਾ ਪਿਆਰ ਦਿੰਦੇ ਸੀ।
ਲੋਕ ਪਿਆਰ ਦਿੰਦੇ ਸੀ ਰਾਹ ਦੇ ਵਿੱਚ ਜਦੋਂ ਪਤਾ ਲੱਗਦਾ ਸੀ ਵੀ ਇਹ ਮਤਲਬ ਸਾਈਕਲ ਤੇ ਯਾਤਰਾ ਕਰਨ ਚੱਲੇ ਹਨਾ, ਵੀ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ
ਕਿੰਨੇ ਸਤਾਰਾਂ ਸੌ ਕਿਲੋਮੀਟਰ ਵਾਟ ਇੱਥੋਂ ਹਜ਼ੂਰ ਸਾਹਿਬ ਆ, ਲੋਕ ਗੱਡੀ ਦੇ ਉੱਪਰ ਦੋ ਦਿਨ ਲੱਗ ਜਾਂਦੇ ਜਾਣ ਤੇ, ਤੇ ਜਹਾਜ਼ ਦੇ ਉੱਪਰ ਮੰਨ ਲਾ ਇੰਨਾ ਖਰਚਾ ਕਰਕੇ ਜਾਂਦੇ ਆ। ਤੁਸੀਂ ਵੇਖ ਲਓ ਸਾਈਕਲ ਤੇ ਇੰਨੀ ਵਾਟ ਹਨਾ, ਕਿੰਨੇ ਰਾਤਾਂ ਲੱਗ ਗਈਆਂ, ਕਿੰਨੀਆਂ ਰਾਤਾਂ ਲੱਗ ਜਾਂਦੀਆਂ ਮੰਨ ਲਓ ਉੱਥੇ ਹਜ਼ੂਰ ਸਾਹਿਬ ਜਾਣ ਤੇ ਇੱਥੋਂ ਪੰਜਾਬ ਤੋਂ?
ਹਾਂਜੀ ਹਾਂਜੀ। ਇਹ ਜੀ ਅੰਮ੍ਰਿਤਸਰ ਤੋਂ ਚੱਲੀਏ ਤੇ ਵਾਪਸ ਆਉਂਦਿਆਂ ਨੂੰ ਕੋਈ ਸਾਢੇ ਚਾਰ ਮਹੀਨੇ ਲੱਗ ਜਾਂਦੇ ਆ।
ਅੱਛਾ ਜੀ। ਸਾਰੇ ਮੰਨ ਲਓ ਸਾਰੇ ਤਖਤਾਂ ਦੀ ਯਾਤਰਾ ਕਰਨ ਤੇ ਆਪਾਂ ਨੂੰ ਹਨਾ।
ਹਾਂ, ਆਉਂਦਿਆਂ ਜਾਂਦਿਆਂ ਨੂੰ ਸਾਢੇ ਚਾਰ ਮਹੀਨੇ।
ਅੱਛਾ ਜੀ। ਤਾਂ ਤੁਹਾਡੇ ਮਨ ਦੇ ਵਿੱਚ ਇਹ ਗੱਲ ਕਿਵੇਂ ਆਈ ਕਿ ਆਪਾਂ ਇਹ ਸ਼ਰਧਾ ਕਿਵੇਂ ਉੱਠੀ ਤੁਹਾਡੇ ਮਨ ਦੇ ਵਿੱਚ ਵੀ ਆਪਾਂ ਚੱਲੀਏ ਹਨਾ ਸਾਈਕਲ ਤੇ? ਬਹੁਤ ਵੱਖਰੀ ਗੱਲ ਹੁੰਦੀ ਹੈ।
ਬਾਜੀ ਇਹ ਸ਼ਰਧਾ ਇਉਂ ਉੱਠੀ ਵੀ ਪਹਿਲਾਂ ਕਿਤੇ ਸ਼ਰਾਬ ਸ਼ਰੂਬ ਪੀ ਲੈਂਦੇ ਸੀਗੇ, ਉਹ ਘਰ ਦੇ ਇਸ ਤੋਂ ਨਫ਼ਰਤ ਮੰਨਦੇ ਸੀ।
ਅੱਛਾ ਜੀ। ਅੱਛਾ ਜੀ।
ਇੱਕ ਵਾਰੀ ਉਹਨਾਂ ਨੇ ਐਂ ਕਰਕੇ ਪਾ ਕੇ ਫੜਾਤੀ,
ਅੱਛਾ ਜੀ।
ਦੇਸੀ ਸ਼ਰਾਬ ਬਣਾਈ ਸੀ, ਉਹ ਅਸੀਂ ਕੱਢ ਚਲਾ ਕੇ ਮਾਰੀ।
ਹੂੰ। ਅੱਛਾ ਜੀ।
ਉੱਥੋਂ ਬਸ ਮਨ ਬਣ ਗਿਆ ਵੀ ਗੁਰੂ ਘਰ ਦੇ ਨਾਲ ਜੁੜ ਪਏ, ਇਹਨੂੰ ਤਿਆਗਤਾ ਮਨੋਂ।
ਅੱਛਾ। ਤੇ ਫਿਰ ਤੁਸੀਂ ਸਾਈਕਲ ਤੇ ਚੁਣਿਆ, ਰੇਲ ਗੱਡੀ ਤੇ ਵੀ ਜਾ ਸਕਦੇ ਸੀ ਹਨਾ?
ਮੈਂ ਰੇਲ ਗੱਡੀ ਤੇ ਮੈਂ ਛੇ ਸੱਤ ਵਾਰੀ ਜਾ ਆਇਆ ਹੂੰ।
ਅੱਛਾ ਜੀ। ਤੇ ਫਿਰ ਸਾਈਕਲ ਦਾ ਤੁਹਾਨੂੰ ਵੀ ਲੱਗਿਆ ਆਪਾਂ ਸਾਈਕਲ ਤੇ ਚੱਲੀਏ ਇੱਕ ਵਾਰੀ ਫਿਰ?
ਹਾਂਜੀ। ਸਾਈਕਲ ਦਾ ਮੈਨੂੰ ਸਾਈਕਲ ਤੇ ਹੀ ਆਇਆ ਵੀ ਉੱਥੇ ਜੇ ਰੇਲ ਗੱਡੀ ਜਾਵਾਂਗੇ ਸਿੱਧੀ ਟਿਕਟ ਲੈਣੀ ਪਊ, ਇੱਥੇ ਜਿੱਥੇ ਲੋੜ ਪਈ, ਜਿਹੜੀ ਚੀਜ਼ ਦੀ ਲੋੜ ਉਹੀ ਦੇਖੀ ਜਾਊਗੀ।
ਅੱਛਾ ਜੀ। ਹਾਂ, ਦੇਖਣਾ ਦੇਖੀ ਵੱਧ ਜਾਂਦੀ ਚੀਜ਼ ਤੇ ਸਮਾਂ ਤਾਂ ਲੱਗਦਾ ਹੈਗਾ, ਬਾਅਦ 'ਚ ਬਹੁਤ ਚੀਜ਼ਾਂ ਦੇਖਣ ਵਾਲੀਆਂ ਆਉਂਦੀਆਂ।
ਹਾਂਜੀ ਹਾਂਜੀ ਹਾਂ, ਬਹੁਤ ਚੀਜ਼ਾਂ ਜੀ, ਹਾਂ ਦੇਖੀਆਂ ਨੇ।
ਅੱਛਾ ਜੀ। ਤੇ ਮੰਨ ਲਓ ਹੋਰ ਵੀ ਪਿੰਡ ਦੇ ਵਿੱਚੋਂ ਤੁਹਾਨੂੰ ਹਨਾ ਲੋਕਾਂ ਦੇ ਹੁੰਦੇ ਸ਼ਲਾਘਾ ਕਰਦੇ ਹੋਣਾ ਤੁਹਾਡੇ ਕੰਮ ਦੀ ਜੀ।
ਪਿੰਡ ਦੇ ਵਿੱਚੋਂ ਬਹੁਤ ਪਿਆਰ ਦਿੰਦੇ ਆ, ਜਦੋਂ ਮੈਂ ਵਾਪਸ ਆਉਣਾ ਮੈਨੂੰ ਸਰੋਪਾ ਪਾ ਕੇ ਘਰ ਵੀ ਲਿਆਉਂਦੇ ਆ, ਬਹੁਤ ਇੱਜ਼ਤ ਮਾਣ ਕਰਦੇ ਆ।
ਠੀਕ ਹੈ ਜੀ।
ਮੈਂ ਉਹਨਾਂ ਸਾਰੇ ਵੀਰਾਂ ਦਾ, ਭੈਣ ਭਾਈਆਂ ਦਾ, ਮਾਤਾ ਬਜ਼ੁਰਗਾਂ ਦਾ ਧੰਨਵਾਦ ਕਰਦਾ।
ਬਜ਼ੁਰਗਾਂ ਨੂੰ ਸਲਾਮ ਹੈ ਇਹਨਾਂ ਨੂੰ ਹਨਾ। ਆਪਾਂ ਆਪਣੇ ਲੋਕ ਆ ਮੰਨ ਲਾ ਜਿਹੜੇ ਨੌਜਵਾਨ ਅੱਜ ਕੱਲ੍ਹ ਦੇ, ਉਹ ਇਹ ਚੀਜ਼ ਤੋਂ ਪਾਸੇ ਹਟ ਰਹੇ ਆ, ਪਰ ਹੁਣ ਥੋੜਾ ਜਿਹਾ ਨਵਾਂ ਕਰੇਜ਼ ਜ਼ਰੂਰ ਚੱਲਿਆ ਸਾਈਕਲਿੰਗ ਤੇ, ਆਪਣੀ ਜਿਹੜੀ ਯਾਤਰਾ ਕਰ ਰਹੇ ਆ ਬਹੁਤ, ਤੇ ਵਲੌਗਰ ਵੀ ਆਪਾਂ ਵੇਹਣੇ ਆ। ਤੇ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਵੱਧ ਤੋਂ ਵੱਧ ਆਪਾਂ ਹਨਾ ਸਾਈਕਲ ਦੀ ਵਰਤੋਂ ਕਰਿਆ ਕਰਕੇ ਹਨਾ। ਬਾਬਾ ਗੱਲ ਸਹੀ ਹੈ ਨਾ, ਸਿਹਤ ਬਣਦੀ ਹੈ ਹਨਾ।
ਹਾਂਜੀ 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 ਹਾਂ। ਵੇਖੋ ਜੀ, ਪੈਟਰੋਲ ਕਿੰਨਾ ਮਹਿੰਗਾ ਹੈ, ਹੋਰ ਹੋਰ ਖਰਚੇ ਬੜੇ ਪੈਂਦੇ ਆ।
ਹੂੰ ਹੂੰ
ਇਸ ਤੇ ਇਕੱਲੇ ਪੰਪ ਦੀ ਲੋੜ ਆ ਤੇ ਜਾਂ ਦੋ ਪਾਨਿਆਂ ਦੀ ਲੋੜ ਹੈ ਵੀ ਜੇ ਨੱਟ ਲਟਕਾ ਲਏ ਤੇ ਪੰਪ ਨਾਲ ਹਵਾ ਭਰ ਲਈ।
ਸਹੀ ਗੱਲ ਹੈ। ਹਾਂ, ਖਾਣ ਪੀਣ ਤੇ ਵੀ ਕੋਈ ਖਰਚਾ ਨਹੀਂ, ਮਹਾਰਾਜ ਦੀ ਕਿਰਪਾ ਨਾਲ ਵਧੀਆ ਗੁਰਦੁਆਰਾ ਸਾਹਿਬ ਬਣੇ ਹੋਏ ਆ ਹਨਾ ਜਗ੍ਹਾ ਜਗ੍ਹਾ ਤੇ ਆਪਣੇ ਧਰਮ ਦੇ।
ਕੋਈ ਖਰਚ ਨਹੀਂ, ਕੋਈ ਖਰਚਾ ਨਹੀਂ ਆਉਂਦਾ। ਨਹੀਂ ਨਹੀਂ, ਬੜੀਆਂ ਜੀ ਬੜੀਆਂ ਬੜੀਆਂ, ਹਾਂ
ਤੇ ਬਾਕੀ ਗੱਲ ਕਰੀਏ ਤਾਂ ਵੀ ਦੂਜੇ ਖਰਚੇ ਤੋਂ ਬੰਨਿਓ ਬਹੁਤ ਫਰਕ ਰਹਿੰਦਾ ਹਨਾ।
ਸਾਰਾ, ਹਾਂ ਸਾਰਾ ਬਚਦੇ ਆ, ਖਰਚਾ ਬਚਦਾ।
ਠੀਕ।
ਅਸੀਂ ਇੱਕ ਪ੍ਰੋਗਰਾਮ ਹੋਰ ਵੀ ਲਿਖਿਆ ਜੀ।
ਅੱਛਾ ਜੀ।
ਅਸੀਂ ਬਾਬਾ ਦਾਨ ਸਿੰਘ ਜਿਹਨੇ ਮਾਲਵੇ ਦੀ ਸਿੱਖੀ ਰੱਖੀ ਹੈ ਤੇ ਸਰਦਾਰ ਬੰਤਾ ਸਿੰਘ ਪਹਿਲਵਾਨ ਜਿਹਨੇ ਸ਼ੇਰ ਮਾਰੇ ਛੱਤਿਆਣ ਦਾ, ਅਸੀਂ ਉਹਦੇ ਨਾਂ ਦਾ ਇੱਕ ਰੋਡ ਤੇ ਗੇਟ ਬਣਾਉਣਾ ਹੈ।
ਅੱਛਾ ਜੀ। ਅੱਛਾ ਜੀ। ਤੇ ਉਹ ਮੈਂ ਮੰਨ ਲਾ ਜਾਰੀ ਹੈ ਤੁਹਾਡੀ ਹਜੇ?
ਹਾਂ, ਉਹ ਮਤਲਬ ਇਲੈਕਸ਼ਨ ਲੰਘ ਜਾਂਦੇ ਉਹਦਾ, ਯਾਨੀ ਕਿ ਜੋ ਲੰਗਰ ਦੀ ਖਰਚਾ ਉਹ ਸੇਵਾ ਮੈਂ ਕਰਨੀ ਸਾਰੀ ਪਿੰਡ ਦੇ ਵਿੱਚੋਂ।
ਅੱਛਾ ਜੀ। ਠੀਕ ਹੈ ਜੀ। ਫਿਰ ਤਾਂ ਬਹੁਤ ਬਹੁਤ ਧੰਨਵਾਦ ਆ ਬਾਬਾ ਜੀ ਦਾ ਵੀ ਵਧੀਆ ਨੇਕ ਕੰਮ ਕਰ ਰਹੇ ਹਨਾ ਆਪਣੇ ਪੁਰਾਣੇ ਬਜ਼ੁਰਗ ਜਿਨ੍ਹਾਂ ਨੇ ਕਿ ਆਪਣੀ ਹਨਾ ਸਿੱਖੀ ਬਚਾਈ, ਤੇ ਇਹ ਜ਼ਰੂਰੀ ਹੈ ਉਹਨਾਂ ਨੂੰ ਯਾਦ ਰੱਖਣਾ, ਕਿਉਂਕਿ ਸਾਰੇ ਆਪਣੇ ਹਨਾ ਗੁਰੂ ਸਾਹਿਬਾਨ ਤੇ ਹੋਏ ਜਿਵੇਂ।
ਹਾਂ ਹਾਂਜੀ ਹਾਂਜੀ, ਉਹਨਾਂ ਯਾਦਗੀਰ। ਤੇ ਇੱਕ ਮੈਂ ਜੀ ਆਲਮਗੀਰ ਪਹਿਲਵਾਨ ਸੀ ਜਿੱਥੇ ਬੰਤਾ ਪਹਿਲਵਾਨ ਸੁਰਗਵਾਸ ਹੋਇਆ, ਉਹ ਪਹਿਲਵਾਨ ਨੂੰ ਜ਼ਰੂਰ ਸਦਾਊਂਗਾ ਮੈਂ ਉਸ ਮੌਕੇ ਤੇ।
ਠੀਕ ਹੈ ਜੀ।
ਹੁਣ ਪਿੰਡ ਦਾ ਵੀ ਆ, ਪਿੰਡ ਦਾ ਕੰਮ ਜੋ ਤੁਸੀਂ ਇਹਨਾਂ ਨੂੰ ਸੰਭਾਲਿਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਨੂੰ ਇਸੇ ਕਰਕੇ ਪਿੰਡ ਬੁਲਾਇਆ ਸੀ।
ਹੂੰ। ਅੱਛਾ ਜੀ। ਠੀਕ ਹੈ ਜੀ। ਆਲਮਗੀਰ ਕਿਹੜੇ ਮੰਨ ਲਓ ਉਹ?
ਇਹ ਜੀ ਲੁਧਿਆਣੇ ਦੇ ਨਾਲ ਪੈਂਦਾ ਹੈ।
ਅੱਛਾ, ਪਿੰਡ ਆ ਉੱਥੇ ਕੋਈ?
ਆ ਗੁਰਦੁਆਰਾ ਵੀ ਹੈ ਤੇ ਨਾਲ ਇਹਦਾ।
ਅੱਛਾ ਜੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਸਾਡੀ ਵੀਡੀਓ ਦੇਖਣ ਵਾਸਤੇ।
ਹਾਂਜੀ,
ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਪਿੰਡ ਛੱਤਿਆਣਾ ਦੇ ਵਿੱਚ ਬਾਬਾ ਜੀ ਦਾ ਨਾਮ, ਬਾਬਾ ਜੀ ਨਾਮ ਦੱਸੋ ਫਿਰ ਤੋਂ ਆਪਣਾ।
ਤੇਜਾ ਸਿੰਘ ਮੇਰਾ ਨਾਂ ਜੀ।